ਆਹ ਆਪਾਂ ਕਿਵੇਂ ਭੁੱਲ ਗਏ ਸੀ ਆਪਣੇ ਰੂੰ ਦੇ ਗੁੱਡੇ, ਇਹ ਵੀ ਮੈਂ ਤੁਹਾਨੂੰ ਦਿਖਾਨਾ। ਯਾਰ ਇੱਥੇ ਤਾਂ ਮੱਛਰ ਹੀ ਬਹੁਤ ਜ਼ਿਆਦਾ ਹੋ ਰੱਖਿਆ। ਆਹ ਦੇਖੀ ਕਿੰਨਾ ਜ਼ਿਆਦਾ ਮੱਛਰ ਆ। ਇਹਨਾਂ ਦਾ ਵੀ ਕੁਛ ਨਾ ਕੁਛ ਹੱਲ ਕਰਨਾ ਪੈਣਾ ਆਪਾਂ ਨੂੰ। ਜਾਂ ਤਾਂ ਇਹਨਾਂ ਨੂੰ ਇੱਕ ਲਾਈਟ ਲਾ ਕੇ ਰੱਖ ਦਿੰਦਾ ਤਾਂ ਕਿ ਇਹ ਮੱਛਰ ਖਾਈ ਜਾਣ। ਇੱਦਾਂ ਹੀ ਕਰਨਾ ਪੈਣਾ ਬਈ। ਮੇਰੇ ਕੋਲ ਨਾ ਇੱਕ ਲਾਈਟ ਪਈ ਆ ਨੀਚੇ, ਉਹ ਮੈਂ ਲਿਆ ਕੇ ਰੱਖਦਾ ਇਹਨਾਂ ਨੂੰ। ਮੱਛਰ ਦੀ ਤਾਂ ਬਣਾ ਦੇਣਗੇ ਰੇਲ। ਬਾਕੀ ਇਹੋ ਜਿਹੇ ਕੀੜੇ ਕੂੜੇ ਜਿਹੇ ਹੋਣਗੇ, ਇਹ ਵੀ ਇਹ ਖਾ ਲੈਣਗੇ। ਹਾਲੇ ਥੋੜ੍ਹੇ ਛੋਟੇ ਨੇ, ਇਹਨਾਂ ਨੂੰ ਬਹੁਤਾ ਪਤਾ ਨਹੀਂ ਲੱਗਦਾ। ਇਹਨਾਂ ਨੂੰ ਨੋਨ ਵੈਜ ਖਾਣ ਨੂੰ ਮਿਲੂਗਾ ਅੱਜ, ਦੇਖੀ। ਆਹ ਲੈ ਲਾਈਟ ਲਾਈ ਕੀ ਮਾੜੀ ਜਿਹੀ, ਮੈਂ ਖਿੰਡ ਗਏ ਸਾਰੇ। ਜਾਂ ਤਾਂ ਫਿਰ ਫਾਰਮ ਦੀ ਲਾਈਟ ਲਾ ਦਿੰਦਾ ਮੈਂ, ਇਹੀ ਕਰ ਸਕਦੇ ਹਾਂ ਬਈ। ਅਤੇ ਮੈਨੂੰ ਤਾਂ ਲੱਗਦਾ ਫਾਰਮ ਦੀ ਹੀ ਲਾਈਟ ਲਾਉਣੀ ਪੈਣੀ ਆ, ਕਿਉਂਕਿ ਬ ਜਿਹੜੇ ਉਹ ਨੇਗੇ, ਇਹਨਾਂ ਨੂੰ ਮੱਛਰ ਬਹੁਤ ਜ਼ਿਆਦਾ ਤੰਗ ਕਰਦੇ ਨੇ ਬਈ। ਬਾਈ ਫਾਰਮ ਦੀ ਲਾਈਟ ਜਿਵੇਂ ਲਾਈ, ਉਹਦਾ ਲੈ ਵੀ ਭੱਜ ਕੇ ਪਾਣੀ ਪੀਣ ਨੂੰ। ਇਹ ਪਿਆਸੇ ਭੁੱਖੇ ਪਿਆਸੇ ਰਹਿੰਦੇ ਨੇ, ਜਿਵੇਂ ਸਾਰਾ ਦਿਨ ਤੁਹਾਨੂੰ ਕੁਛ ਦਿੰਦੇ ਹੀ ਨਾ ਹੋਈਏ ਅਸੀਂ। ਲੈ ਇਹੋ ਜਿਹੀਆਂ ਹਰਕਤਾਂ ਤਾਂ ਇਹ ਕਰਦੇ ਨੇ। ਲੈ ਗੋਲੀ ਵਾਂਗੂ ਜਾਂਦੇ ਨੇ ਭੱਜੇ। ਬਾਈ ਫਾਰਮ 'ਚ ਰਾਤ ਨੂੰ ਲਾਈਟ ਲਾਈ, ਲੈ ਸਾਰੇ ਪਿਆਸੇ ਪਏ ਨੇ ਸਾਰੇ, ਪਤਾ ਨਹੀਂ ਜਨਮਾਂ ਜਨਮਾਂ ਦੇ ਭੁੱਖੇ। ਅਤੇ ਆਹ ਕਣਕ ਵੀ ਪਾਈ ਹੋਈ ਸੀਗੀ, ਘਰਦਿਆਂ ਨੇ ਪਾਤੀ ਹੋਣੀ, ਥੋੜ੍ਹੀ ਬਚੀ ਹੋਣੀ ਵੀ ਚੱਲ ਛੋਟੇ ਬੱਚੇ ਨੇ ਖਾ ਲੈਣਗੇ। ਤਾਂ ਮੇਰੇ ਹਿਸਾਬ ਨਾਲ ਯਾਰ ਰਾਤ ਨੂੰ ਆਪਾਂ ਨੂੰ ਨਾ ਲਾਈਟ ਇਹਨਾਂ ਦੀ ਲਾ ਕੇ ਰੱਖਣੀ ਪਿਆ ਕਰੂਗੀ, ਤਾਂ ਕਿ ਨਾਲੇ ਤਾਂ ਚਿੜੀਆਂ ਦੇ ਜਿਹੜੇ ਬੱਚੇ ਨੇ ਉਹ ਤੁਹਾਨੂੰ ਦਿਖਾ ਦਈਏ, ਕਾਫੀ ਵੱਡੇ ਹੋ ਗਏ ਨੇ। ਇੱਕ ਦੋ ਦਿਨਾਂ ਤੱਕ ਆ ਜਿਹੜਾ ਬੱਚਾ ਇਹ ਆਪਾਂ ਕੱਢ ਕੇ ਸਾਈਡ 'ਤੇ ਰੱਖ ਲੈਣਾ। ਅਤੇ ਇਹਦੇ ਵਿੱਚ ਆ ਪੀਲਾ ਜਿਹਾ ਬੱਚਾ ਇਹ ਵੀ ਤਿਆਰ ਹੀ ਆ, ਬਸ ਦੋ ਕੁ ਦਿਨਾਂ ਬਾਅਦ ਇਹ ਆਪਾਂ ਨੇ ਰੱਖ ਲੈਣਾ। ਆਹ ਜਿਹੜੀ ਚਿੜੀ ਸੀਗੀ ਯਾਰ, ਦੇਖੀ ਕਿੰਨੀ ਜ਼ਿਆਦਾ ਡੈਮੇਜ ਹੋਈ ਪਈ ਆ ਇਹ। ਇਹ ਚਿੜੀ ਅਸਲ ਦੇ ਵਿੱਚ ਜਦੋਂ ਫੜ ਰਹੇ ਸੀ ਨਾ, ਮੇਰੇ ਦੋਸਤ ਦਾ ਜਿਹੜਾ ਮੁੰਡਾ ਸੀ ਛੋਟਾ, ਉਹ ਤੋਂ ਡੈਮੇਜ ਹੋ ਗਈ ਸੀਗੀ ਫੜਦੇ ਫੜਦੇ। ਤਾਂ ਇਹਦਾ ਵੀ ਆਪਾਂ ਹਾਂ ਟਰੀਟਮੈਂਟ ਕਰਾਂਗੇ ਯਾਰ, ਅੱਜ ਨਹੀਂ ਤਾਂ ਕੱਲ੍ਹ ਕਰਾਂਗੇ ਕਰਾਂਗੇ ਬਸ। ਹਾਲੇ ਥੋੜ੍ਹਾ ਜਿਹਾ ਮੱਲਮ ਲਿਆਉਣੀ ਪੈਣੀ ਆ ਬੀਟਾਡੀਨ, ਹਾਲੇ ਮੇਰੇ ਕੋਲ ਹੈ ਨਹੀਂ, ਨਹੀਂ ਤਾਂ ਅੱਜ ਹੀ ਕਰ ਦਿੰਦੇ ਆਪਾਂ। ਬਾਕੀ ਆਹ ਬੱਚੇ ਵੀ ਪੂਰੇ ਤਿਆਰ ਨੇ, ਆਲਮੋਸਟ ਸਾਰੇ ਬੱਚੇ ਤਿਆਰ ਨੇਗੇ। ਛੇਤੀ ਹੀ ਬੱਚੇ ਇਹ ਬਾਹਰ ਆ ਜਾਣੇ ਮਟਕਿਆਂ ਦੇ ਵਿੱਚੋਂ। ਆਹ ਚਿੜੀਆਂ ਦੇਖੋ ਕਿਵੇਂ ਆਉਂਦੀਆਂ ਨੇਗੀਆਂ। ਭਾਈ ਲਾਈਟ ਲਾਉਣ ਦੀ ਦੇਰ ਸੀ, ਇਹਨਾਂ ਨੇ ਤਾਂ ਅਟੈਕ ਕਰਤਾ ਫੀਡ ਦੇ ਉੱਤੇ। ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇੰਨੇ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਧੰਨਵਾਦ।